ਜਿਹੜਾ ਗਊ ਦੀਆਂ ਹੱਤਿਆ ਹੋਈਆਂ ਫਗਵਾੜਾ ਸ਼ਹਿਰ ਦੇ ਵਿੱਚ, ਉਹਨਾਂ ਨੂੰ ਲੈ ਕੇ ਇਹ ਜਿਹੜਾ ਪ੍ਰੋਗਰਾਮ ਹੈ ਉਹ ਕਰ ਰਹੇ ਆ। ਤੋ ਇਹ ਜਿਹੜਾ ਗਊ ਹੱਤਿਆ ਹੈ, ਇਹ ਰੁਕਣੀ ਚਾਹੀਦੀ ਹੈ। ਇਹ ਹਿੰਦੂਆਂ ਦੀਆਂ ਭਾਵਨਾ ਨਾਲ ਖੇਡਿਆ ਜਾ ਰਿਹਾ। ਇਹ ਬਾਰ-ਬਾਰ ਜਿਹੜੇ ਸ਼ਰਾਰਤੀ ਅਨਸਰ ਨੇ, ਇਹ ਜੇਲ੍ਹਾਂ 'ਚ ਹੋਣੇ ਚਾਹੀਦੇ ਨੇ। ਇਹਦਾ ਇੱਕ ਐਕਟ ਬਣਨਾ ਚਾਹੀਦਾ ਵੀ ਜਿਹੜੇ ਵੀ ਕਿਤੇ ਗਊ ਦੀ ਹੱਤਿਆ ਹੁੰਦੀ ਹੈ, ਜਿਹੜਾ ਹਤਿਆਰਾ ਫੜਿਆ ਜਾਂਦਾ, ਉਹਦੇ ਲਈ ਇੱਕ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਫਿਰ ਜੇ ਆ ਸਾਡੀ ਧਾਰਾ ਜਿਹੜਾ ਆਪਾਂ ਕਿਹਾ ਕਿ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਵਾ, ਜਿਹੜੇ ਜਿਹੜੇ ਗਊ ਹੱਤਿਆ ਕਰਦਾ ਵਾ, ਜੇ ਨਹੀਂ ਸਾਡੀ ਮੰਨਦੇ ਤਾਂ ਅੱਗੋਂ ਆਪਾਂ ਫਿਰ ਰਾਜਨੀ- ਇਹ ਰਣਨੀਤੀ ਬਣਾ ਕੇ ਫਿਰ ਕੋਈ ਨਾ ਕੋਈ ਪ੍ਰਦਰਸ਼ਨ ਆਪਾਂ।
ਬੀਤੇ ਦਿਨੀ ਫਗਵਾੜਾ ਵਿੱਚ ਗਊ ਹੱਤਿਆ ਨੂੰ ਲੈ ਕੇ ਸ਼ਿਵ ਸੈਨਾ ਹਿੰਦੋਸਤਾਨ ਵੱਲੋਂ ਸਮੁੱਚੇ ਪੰਜਾਬ ਦੇ ਅੰਦਰ ਇੱਕ ਗਊ ਰੱਖਿਆ ਵਾਸਤੇ ਅੰਦੋਲਨ ਸ਼ੁਰੂ ਕੀਤਾ ਗਿਆ ਹੈ। ਅੱਜ ਸ਼ਿਵ ਸੈਨਾ ਹਿੰਦੋਸਤਾਨ ਵੱਲੋਂ ਵੱਖ-ਵੱਖ ਜਗ੍ਹਾ ਤੇ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦਿੱਤੇ ਗਏ ਹਨ। ਬਟਾਲਾ ਤੋਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਸ਼ਿਵ ਸੈਨਾ ਹਿੰਦੋਸਤਾਨ ਦੇ ਪੰਜਾਬ ਸੰਗਠਨ ਮੰਤਰੀ ਰਾਜਾ ਵਾਲੀਆ ਦੀ ਅਗਵਾਈ ਵਿੱਚ ਸ਼ਿਵ ਸੈਨਾ ਹਿੰਦੋਸਤਾਨ ਵੱਲੋਂ ਬਟਾਲਾ ਦੇ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਹਾਲਾਂਕਿ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਤਹਿਸੀਲਦਾਰ ਬਟਾਲਾ ਵੱਲੋਂ ਇਹ ਮੰਗ ਪੱਤਰ ਲਿਆ ਗਿਆ ਹੈ, ਜਿਸ ਵਿੱਚ ਸ਼ਿਵ ਸੈਨਾ ਹਿੰਦੋਸਤਾਨ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮੰਗ ਰੱਖੀ ਗਈ ਹੈ ਕਿ ਗਊ ਹੱਤਿਆ ਤੇ ਮੁਕੰਮਲ ਤੌਰ ਤੇ ਜਿਹੜੀ ਪਾਬੰਦੀ ਹੋਣੀ ਚਾਹੀਦੀ ਹੈ, ਸਖਤ ਕਾਨੂੰਨ ਲਾਗੂ ਹੋਣੇ ਚਾਹੀਦੇ ਹਨ ਅਤੇ ਇਸ ਵਿੱਚ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਆਓ ਇਸ ਮੌਕੇ ਸ਼ਿਵ ਸੈਨਿਕਾਂ ਦਾ ਕੀ ਕੁਝ ਕਹਿਣਾ ਹੈ, ਸੁਣਦੇ ਆ ਉਹਨਾਂ ਦੀ ਜ਼ਬਾਨੀ। ਵੇਖਦੇ ਰਹੋ ਚੈਨਲ ਦਾ R N news.
ਮੇਰਾ ਨਾਮ ਆਨੰਦ ਸਰੂਪ ਹੈ, ਸ਼ਿਵ ਸੈਨਾ ਹਿੰਦੋਸਤਾਨ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਅੱਜ ਦਾ ਜਿਹੜਾ ਇਹ ਗਊ ਰੱਖਿਆ ਦਲ ਜਿਹੜਾ ਪ੍ਰੋਗਰਾਮ ਹੈ, ਇਹ ਸਾਰਾ ਪ੍ਰੋਗਰਾਮ ਜਿਹੜਾ ਸਾਡੇ ਰਾਜਾ ਵਾਲੀਆ ਜੀ, ਪੰਜਾਬ ਦੇ ਸੰਗਠਨ ਮੰਤਰੀ, ਉਹਨਾਂ ਦੀ ਜਿ- ਦਿਸ਼ਾ ਨਿਰਦੇਸ਼ ਹੀ ਜਿਹੜਾ ਪ੍ਰੋਗਰਾਮ ਇਹਦਾ ਕਰਨ ਡਏ ਦੇ ਆ। ਇਹ ਜਿਹੜਾ ਗਊ ਦੀਆਂ ਹੱਤਿਆ ਹੋਈਆਂ ਫਗਵਾੜਾ ਸ਼ਹਿਰ ਦੇ ਵਿੱਚ, ਉਹਨਾਂ ਨੂੰ ਲੈ ਕੇ ਇਹ ਜਿਹੜਾ ਪ੍ਰੋਗਰਾਮ ਹੈ ਉਹ ਕਰ ਰਹੇ ਆ। ਸਾਰੇ ਸ਼ਹਿਰਾਂ ਦੇ ਵਿੱਚ ਡੀਸੀਆਂ ਨੂੰ ਮੰਗ ਪੱਤਰ ਦਿੱਤਾ ਸ਼ਿਵ ਸੈਨਾ ਹਿੰਦੋਸਤਾਨ ਵੱਲੋਂ। ਤੋਂ ਅਸੀਂ ਵੀ ਅੱਜ ਇੱਥੇ ਆਪਣੇ ਐਸਡੀਐਮ ਸਾਹਿਬ ਨੂੰ ਅ, ਮੰਗ ਪੱਤਰ ਦੇਣ ਆਏ ਹਾਂ ਤੇ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ। ਤੋਂ ਇਹ ਜਿਹੜਾ ਗਊ ਹੱਤਿਆ ਇਹ ਇਹ ਰੁਕਣੀ ਚਾਹੀਦੀ ਹੈ। ਇਹ ਹਿੰਦੂਆਂ ਦੀਆਂ ਭਾਵਨਾ ਨਾਲ ਖੇਡਿਆ ਜਾ ਰਿਹਾ। ਇਹ ਬਾਰ-ਬਾਰ ਜਿਹੜੇ ਸ਼ਰਾਰਤੀ ਅਨਸਰ ਨੇ, ਇਹ ਜੇਲ੍ਹਾਂ 'ਚ ਹੋਣੇ ਚਾਹੀਦੇ ਨੇ। ਇਹਦਾ ਇੱਕ ਐਕਟ ਬਣਨਾ ਚਾਹੀਦਾ ਵੀ ਜਿਹੜੇ ਵੀ ਕਿਤੇ ਗਊ ਦੀ ਹੱਤਿਆ ਹੁੰਦੀ ਹੈ, ਜਿਹੜਾ ਹਤਿਆਰਾ ਫੜਿਆ ਜਾਂਦਾ, ਉਹਦੇ ਲਈ ਇੱਕ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਸ ਤੋਂ ਥੱਲੇ ਨਹੀਂ ਹੋਣੀ ਚਾਹੀਦੀ। ਜਿਹੜਾ ਕਿ ਅਜੇ ਤੱਕ ਸਰਕਾਰ ਨੇ ਕਦੀ ਵੀ ਕੋਈ ਉਪਰਾਲਾ ਨਹੀਂ ਕੀਤਾ ਇਸ ਚੀਜ਼ ਬਾਰੇ, ਕਿਉਂਕਿ ਹਿੰਦੂਆਂ ਦੇ ਵਾਲੇ ਪਾਸੇ ਕਿਸੇ ਵੀ ਖਿਆਲ ਹੀ ਨਹੀਂ ਕਿਸੇ ਸਰਕਾਰ ਦਾ, ਤੇ ਹਿੰਦੂਆਂ ਦੀਆਂ ਬਾਰ-ਬਾਰ ਭਾਵਨਾ ਨਾਲ ਖੇਡਿਆ ਜਾਂਦਾ। ਕਿਉਂਕਿ ਜਿਹੜਾ ਇੱਕ ਗਊ ਦਾ ਕਤਲ ਨਹੀਂ ਹੁੰਦਾ, ਇੱਕ ਹਿੰਦੂ ਦਾ ਕਤਲ ਹੁੰਦਾ, ਇੱਕ ਹਿੰਦੂ ਦੀਆਂ ਭਾਵਨਾ ਦਾ ਕਤਲ ਹੁੰਦਾ ਹੈ। ਹਿੰਦੂ ਨਾਲ ਖੇਡਿਆ ਜਾ ਰਿਹਾ, ਹਿੰਦੂ ਨਾਲ ਖਿਲਵਾੜ ਹੋਇਆ ਜਾ ਰਿਹਾ। ਇਹਦੇ ਤੁਰੰਤ ਅਸੀਂ ਕਹਿੰਦੇ ਇਹਦੇ ਤੁਰੰਤ ਕੋਈ ਫੌਰਨ ਐਕਸ਼ਨ ਹੋਣਾ ਚਾਹੀਦਾ ਵੀ ਜਿੱਥੇ ਵੀ ਕਿਤੇ ਹਿੰਦੂ ਦੇ ਕਿਤੇ ਹੁੰਦਾ ਹੈ, ਜਜ਼ਬਾਤਾਂ ਨਾਲ ਖੇਡਿਆ ਜਾਂਦਾ, ਉੱਥੇ ਜਿਹੜਾ ਸਰਕਾਰ ਨੂੰ ਪੂਰਾ ਜਿਹੜਾ ਨਾ ਇਹ ਜਜ਼ਬਾਤ ਪੂਰੇ ਜਿਹੜੇ ਇਹਨਾਂ ਨਾਲ ਮਿਲਾਉਣੇ ਚਾਹੀਦੇ ਆ।
ਬਾਰ-ਬਾਰ ਦੇਸ਼ ਦੀ ਪੂਰੀ ਗੱਲ ਕਰਾਂ, ਪੰਜਾਬ ਦੀ ਗੱਲ ਕਰਾਂ, ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਕਿਤੇ ਗੱਡੀਆਂ ਫੜੀਆਂ ਗਈਆਂ, ਕਿਤੇ ਗਊ ਦਾ ਕਤਲ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਇਸ ਸੰਬੰਧੀ ਸ਼ਿਵ ਸੈਨਾ ਹਿੰਦੋਸਤਾਨ ਤੇ ਬਾਕੀ ਸ਼ਿਵ ਸੈਨਾਵਾਂ ਵੱਲੋਂ ਕੀ ਕਦਮ ਚੁੱਕੇ ਜਾ ਰਹੇ?
ਦੇਖੋ, ਸਾਰੇ ਹਿੰਦੂ ਸੰਗਠਨ ਮਿਲ ਕੇ ਜਿਹੜਾ ਹੈ ਇੱਕ ਉਪਰਾਲਾ ਕਰਾਂਗੇ, ਜਿਹਦੇ ਵਿੱਚ ਅਸੀਂ ਇੱਕ ਵੱਡਾ ਐਕਸ਼ਨ ਲਾਂਗੇ। ਉਹ ਸਾਰੇ ਸਿੰਘ ਹਿੰਦੂ ਸੰਗਠਨ ਬਹਿ ਕੇ ਉਹਦੀ ਮੀਟਿੰਗ ਹੋਏਗੀ, ਇਹਦੇ ਵਿੱਚ ਵੀ ਨਾ ਕੋਈ ਐਕਸ਼ਨ ਹੋਏਗਾ। ਉਦੋਂ ਬਾਅਦ ਫਿਰ ਜਿਹੜੇ ਵੀ ਹਿੰਦੂ ਸੰਗਠਨ ਬਹਿ ਕੇ ਫੈਸਲਾ ਲੈਣਗੇ, ਅਸੀਂ ਉਹ ਫੈਸਲੇ ਦੇ ਨਾਲ ਆ। ਵਾਸਤੇ ਕਿਸੇ ਨੇ ਕੁਛ ਨਹੀਂ ਕੀਤਾ। ਕੋਈ ਇਤਲਾਹ ਵੀ ਦਿੱਤੀ ਜਾਂਦੀ ਹੈ ਜੀ ਸਰ, ਉੱਥੇ ਉਹ ਵੇਖੋ ਗਊ ਦੀ ਹੱਤਿਆ ਹੋਈ ਹੈ, ਉੱਥੇ ਮੀਟ ਦੇ ਟੁਕੜੇ ਪਾਏ ਜਾਂਦੇ ਆ, ਉੱਥੇ ਮੀਟ ਗਊ ਦੀਆਂ ਸਿਰੇ ਸਿਰੇ ਪਾਏ ਜਾਂਦੇ ਆ, ਕੋਈ ਕੁਛ ਨਹੀਂ ਐਕਸ਼ਨ ਹੁੰਦਾ, ਕਿਉਂਕਿ ਸਰਕਾਰ ਜਿਹੜੀ ਹੈ ਕੁੰਭਕਰਨ ਦੀ ਨੀਂਦਰ ਸੁੱਤੀ ਹੈ। ਸਰਕਾਰ ਜਿਹੜੀ ਹੈ ਇਹ ਕੁਛ ਨਹੀਂ ਕਰਨ ਡਈ। ਕੋਈ ਫੜਿਆ ਨਹੀਂ ਗਿਆ ਜੀ, ਕਿਸੇ ਦੀ ਅਰੈਸਟ ਨਹੀਂ ਪਈ, ਕਿਸੇ ਦੇ ਘਰ ਰੇਡ ਨਹੀਂ ਹੋਇਆ। ਉਹ ਜਿੰਨਾ ਚਿਰ ਅਰੈਸਟ ਨਹੀਂ ਪਏਗੀ, ਇਹ ਜਿਹੜਾ ਅੰਦੋਲਨ ਇਦਾਂ ਹੀ ਜਾਰੀ ਰਹੇਗਾ।
ਮੇਰਾ ਨਾਮ ਤੀਰਥ ਰਾਮ ਸੰਨੀ ਆ, ਸ਼ਿਵ ਸੈਨਾ ਹਿੰਦੋਸਤਾਨ ਤੋਂ। ਆਪਾਂ ਗਊ ਹੱਤਿਆ ਜਿਹੜੀ ਆ ਫਗਵਾੜਾ ਵਿਖੇ ਹੋਈ ਆ, ਉਹਦੀ ਆਪਾਂ ਕੀ ਗਊ ਹੱਤਿਆ ਬੰਦ ਕਰਨ ਵਾਸਤੇ ਕਿ ਆਪਾਂ ਸਾਰਾ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਗਊ ਹੱਤਿਆ ਕੋਈ ਵੀ ਕਰਦਾ ਵਾ, ਉਹਨੂੰ ਕਿਦਾ ਸਖਤ ਸਜ਼ਾ ਕਈ ਦਾ ਸਜ਼ਾ ਮਿਲਣੀ ਚਾਹੀਦੀ ਆ, ਉੱਤੇ ਤਿੰਨ ਸੌ ਦੋ ਦੀ ਧਾਰਾ ਤਹਿਤ ਉੱਤੇ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਵਾ। ਇਸੇ ਕਰਕੇ ਸਰ ਅੱਜ ਆਪਾਂ ਰੋਸ ਪ੍ਰਦਰਸ਼ਨ ਕੀਤਾ ਵਾ। ਆਪਾਂ ਹਰ ਇੱਕ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਡੀ ਸੀ ਸਾਹਿਬ ਨੂੰ, ਕਿਤੇ ਐਸ ਡੀ ਐਮ ਸਾਹਿਬ ਨੂੰ ਆਪਾਂ ਮੰਗ ਪੱਤਰ ਦਿੱਤੇ ਆ ਕਿ ਜਿਹੜਾ ਆਪਾਂ ਗਊ ਟੈਕਸ ਇਕੱਠਾ ਕਰਦੇ ਆ, ਸਾਨੂੰ ਹਰ ਇੱਕ ਮੰਦਰ ਦੇ ਨਾਲ ਇੱਕ ਕੀ ਦਾ ਆਪਣਾ ਗਊਸ਼ਾਲਾ ਖੋਲ੍ਹਣਾ ਚਾਹੀਦਾ ਵਾ। ਅਤੇ ਜਿਹੜੀਆਂ ਵੀ ਆਪਾਂ ਇਹ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਕੋਈ ਵੀਰ ਆਪਣਾ ਕਿ ਅਵਾਰਾ ਗਊ ਆ, ਉੱਤੇ ਵੀ ਕੋਈ ਨਾ ਕੋਈ ਧਾਰਾ ਲੱਗਣੀ ਚਾਹੀਦੀ ਕਿ ਜੇ ਗਊ ਜਿਹੜੀ ਬੇਕਾਰ ਹੋ ਜਾਂਦਾ, ਦੁੱਧ ਤੋਂ ਰਹਿ ਜਾਂਦੀ ਆ, ਉਹਨੂੰ ਆਪਾਂ ਛੱਡੇ ਨਾ ਜਾਂ ਉਹਨੂੰ ਗਊਸ਼ਾਲਾ ਸਿੱਧਾ ਆਪਣਾ ਜਮ੍ਹਾਂ ਕਰਵਾ ਦੇ। ਸਰ ਉਹਦੇ ਵਿੱਚ ਤੇ ਪੰਜਾਬ ਸਰਕਾਰ ਦੀ ਜਾਂ ਆਪਣਾ ਕੇਂਦਰ ਸਰਕਾਰ ਨੂੰ ਵੀ ਆਪਾਂ ਅਪੀਲ ਵੀ ਕਰ ਰਹੇ ਹਾਂ ਕਿ ਇਹ ਜਿਹੜੀਆਂ ਕਮੀਆਂ ਵਾ ਕਾਫੀ ਸਮੇਂ ਤੋਂ ਚੱਲਦੀਆਂ ਆ ਰਹੀਆਂ, ਬਾਰ-ਬਾਰ ਤਾਂ ਹਰ ਸਾਲ ਕੋਈ ਨਾ ਕੋਈ, ਹਰ ਮਹੀਨੇ ਆਏ ਦਿਨ ਕੋਈ ਨਾ ਕੋਈ ਕਾਂਡ ਹੁੰਦਾ ਰਹਿੰਦਾ, ਜਿਹਦੇ ਕਰਕੇ ਗਊ ਹੱਤਿਆ ਹੁੰਦੀ ਆ, ਜਿਹਦੇ ਕਰਕੇ ਕੋਈ ਨਾ ਕੋਈ ਰੋਸ ਪ੍ਰਦਰਸ਼ਨ ਕਰਦੇ ਰਹੀਦਾ, ਪਰ ਸਰਕਾਰ ਦੇ ਕੰਨ 'ਤੇ, ਪੰਜਾਬ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਆਪਾਂ ਫਿਰ ਅੱਗੇ ਤੋਂ ਜਿਹੜੀ ਫਿਰ ਜੇ ਆਹ ਸਾਡੇ ਧਾਰਾ ਜਿਹੜਾ ਆਪਾਂ ਕਿਹਾ ਕਿ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਵਾ, ਜਿਹੜੀ ਜਿਹਦੇ ਗਊ ਹੱਤਿਆ ਕਰਦਾ ਵਾ, ਜੇ ਨਹੀਂ ਸਾਡੀ ਮੰਨਦੀ ਤਾਂ ਅੱਗੋਂ ਆਪਾਂ ਫਿਰ ਰਾਜਨੀ- ਇਹ ਰਣਨੀਤੀ ਬਣਾ ਕੇ ਫਿਰ ਕੋਈ ਨਾ ਕੋਈ ਪ੍ਰਦਰਸ਼ਨ ਆਪਾਂ ਕਰਾਂਗੇ।
ਇਹ 'ਚ ਇਕੱਲੀ ਸ਼ਿਵ ਸੈਨਾ ਹਿੰਦੋਸਤਾਨ ਹੀ ਸ਼ਾਮਲ ਆ ਜਾਂ ਹੋਰ ਜਥੇਬੰਦੀਆਂ ਦਾ ਸਮਰਥਨ ਹੈ?
ਹੋਰ ਵੀ ਆਪਾਂ ਕਿਦਾ ਹੋਰ ਸ਼ਹਿਰਾਂ ਦੇ ਵਿੱਚ ਆਪਣੇ ਨਾਲ ਵੀ ਕੁਝ ਕਿਦਾ ਸੰਸਥਾਵਾਂ ਜੁੜੀਆਂ ਨੇ ਨਾਲ।
ਨਹੀਂ, ਅੱਜ ਜਿਹੜਾ ਮੰਗ ਪੱਤਰ ਦੇ ਰਹੇ ਸ਼ਿਵ ਸੈਨਾ ਹਿੰਦੋਸਤਾਨ ਵੱਲੋਂ?
ਹਾਂਜੀ ਹਾਂਜੀ ਅੱਜ ਜਿਹੜਾ ਮੰਗ ਪੱਤਰ ਸ਼ਿਵ ਸੈਨਾ ਹਿੰਦੁਸਤਾਨ ਆ, ਉੱਦਾਂ ਹੋਰ ਵੀ ਆਪਣੇ ਪੂਰੇ ਪੰਜਾਬ ਲੈਵਲ ਤੇ ਹੋਰ ਵੀ ਸੰਸਥਾਵਾਂ ਜਿਹੜੀਆਂ ਨਾਲ ਆਪਣਾ ਚੱਲ ਰਹੀਆਂ।
ਸ਼ਿਵ ਸੈਨਾ ਹਿੰਦੋਸਤਾਨ ਵੱਲੋਂ ਅੱਜ ਇੱਕ ਮੰਗ ਪੱਤਰ ਤੁਹਾਨੂੰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਜਿਹੜਾ ਅੱਜ ਸਾਡੇ ਬਟਾਲੇ ਦੇ ਸ਼ਿਵ ਸੈਨਾ ਵਾਲੇ ਜਿਹੜੇ ਆਪਣੇ ਪ੍ਰਧਾਨ ਜੀ, ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਵੱਲੋਂ ਆਪਣੀ ਗਊ ਸੇਵਾ ਵਾਸਤੇ ਜੋ ਵੀ ਉਪਰਾਲੇ ਕੀਤੇ ਜਾਂਦੇ ਨੇ, ਉਹਦੇ ਸੰਬੰਧ ਵਿੱਚ ਉਹਨਾਂ ਨੇ ਅੱਜ ਸਾਨੂੰ ਮੰਗ ਪੱਤਰ ਦਿੱਤਾ ਵਾ। ਅਸੀਂ ਪ੍ਰਾਇੋਰਟੀ ਦੇ ਇਹਨੂੰ ਪਹਿਲ ਦੇ ਆਧਾਰ ਤੇ ਸਰਕਾਰ ਦੇ ਧਿਆਨ 'ਚ ਲਿਆਵਾਂਗੇ। ਹੁਣ ਅਸੀਂ within half an hour one hour ਸਰਕਾਰ ਜੋ ਇਹਨਾਂ ਦੀ ਮੰਗਾਂ ਨੇ, ਜੋ ਇਹਨਾਂ ਦੇ ਨਾਲ ਜੋ ਵੀ ਇਹਨਾਂ ਦੀਆਂ ਚੀਜ਼ਾਂ ਨੇ, ਉਹਨੂੰ ਪ੍ਰਾਇੋਰਟੀ ਤੇ ਅਸੀਂ ਸਰਕਾਰ ਨੂੰ ਭੇਜਾਂਗੇ, ਸੋ that ਅਗਾਂਹ ਵਾਸਤੇ ਇਹਨਾਂ ਦੇ ਗਊ ਸੇਵਾ ਕਾਊ ਦਾ ਕੋਈ ਵੀ ਹੋਵੇ, ਉਹ ਸਾਰੇ ਚੀਜ਼ਾਂ ਅਸੀਂ ਧਿਆਨ ਰੱਖ ਸਕੀਏ। Thank you.